ਭਾਈ ਅੱਜ ਤੁਹਾਡੇ ਮਾਣ ਨਾਲ ਕਰਤਾ ਕੰਮ ਉਹਦਾ।
ਪਾਈਆਂ ਤੋਂ ਸਾਡਾ ਯਾਰ, ਮੈਂ ਵੀ ਦੁੱਧ ਤੇਰਾਂ ਕਿਲੋ ਆ।
ਬਾ
ਨਾ ਕੋਈ ਕਾੜਾ।
ਇੱਕ ਸਾਟੋ
हिसाब से आओ तो ले दे।
ਮੰਗਾ ਲੈਣੀ ਲੈ, ਤੇਰੀ ਮਰਜ਼ੀ ਹੈ। ਦੁੱਧ ਮੈਂ ਸੋਲਾਂ ਸਤਾਰਾਂ ਕਿਲੋ ਦੀ ਗਾਰੰਟੀ, ਮੈਂ ਦੱਸ ਦੇਣਾ ਕੱਚੀ।
इससे कम तो दूध है ही नहीं, इससे कम तो दूध दे दी नहीं।
ਪਿੰਡ ਕੌਣ ਸਾ ਤੇਰਾ ਪਿੰਡ? ਪਿੰਡ ਫੂਲ।
ਇਲਾਕੇ ਦੀ ਵਧੀਆ ਦੀ ਆ, ਰਾਮਪੁਰੇ ਦੇ ਨਾਲ ਦੀ। ਹਾਂ,
ਮੁੜ ਤੱਕ ਚਾਲੀ ਕਰੇ।
ਇਹ ਦੇਣ ਵਾਲੀ ਮੈਨੂੰ ਕਹਿ ਵੀ ਇੱਧਰ ਹੋ।
ਤੈਂ ਦੱਸਣਾ ਯਾਰ। ਹੈਂ, ਉਹ ਗਰੰਟੀ ਆ।
ਆ ਤਾਂ ਹੈਗਾ।
ਹਾਂ ਹਾਂ, ਉਹ ਨਹੀਂ ਨਹੀਂ ਕਾਹਨੂੰ, ਉਹ ਨਹੀਂ ਮੰਗੇ ਬਾਈ ਬਣ ਕੇ ਯਾਰ।
ਆਹਾ ਆ ਦੋ। ਮੇਰੀ ਇੱਕ ਗੱਲ ਸੁਣ ਲੈ, ਜਾਂ ਤਾਂ ਮਾਨ ਰੱਖ ਲੈ, ਹੁਣ ਬੋਲ ਨਾ, ਬੋਲ ਨਾ।
ਉਹ ਨਹੀਂ ਮੰਗੇ ਬਾਈ ਬਣ, ਨਹੀਂ ਮਾ- ਨਹੀਂ ਮੰਗੇ, ਨਹੀਂ ਬਾਈ ਬਣ ਕੇ ਯਾਰ, ਤੈਨੂੰ ਤਾਂ ਸਾਰਾ ਕੁਝ ਢਿੱਡੋਂ ਦੱਸਤਾ ਮੈਂ ਤੈਨੂੰ।
ਫਿਰ ਮੇਰੀ ਰੱਖਦਾ ਨਹੀਂ, ਫਿਰ ਰੱਖ ਲੈ, ਫਿਰ ਮੰਨ ਲੈ।
ਮੈਂ ਤੇਰੀ ਰੱਖਦੀ, ਤੈਨੂੰ ਮੈਂ ਰੱਖ- ਰੱਖ ਹੀ ਦੱਸਿਆ ਬੰਦੇ ਨੂੰ। ਨਹੀਂ ਬਾਈ ਬਣ ਕੇ ਮੰਗੇ ਯਾਰ, ਕਾਹਨੂੰ ਮਾਰ, ਕਾਹਨੂੰ ਯਾਰ।
ਆ ਦੇਖ ਸੁਣ ਯਾਰ, ਦਸ ਦੀ ਕਰ ਬੋਲੀ ਬੋਲੀ ਨਾ ਹੁਣ, ਬੋਲੀ ਨਾ ਬਸ ਬਸ।
ਨਹੀਂ ਹੋਣੀ ਮੰਗਾ, ਨਹੀਂ ਹੋਣੀ ਬਾਈ, ਉਹ ਨਹੀਂ ਮੰਗੇ, ਮੰਗੇ ਮੰਗੇ, ਨਹੀਂ ਹੋਣੀ।
ਮੈਂ ਕਿਹਾ ਹੁਣ ਨਾ ਬੋਲ, ਬਾਹਰ ਬਾਈ, ਓ ਬਾਈ ਜਾ, ਦੱਸ ਦੀ ਬੈਠ।
ਉਹ ਨਹੀਂ ਹੋਣੀ ਬਾਈ ਯਾਰ, ਉਹ ਨਹੀਂ ਹੋਣੀ ਯਾਰ ਮੰਗੇ, ਮੰਗੇ ਨਹੀਂ ਹੋਣੀ, ਨਹੀਂ ਹੋਣੀ, ਨਹੀਂ।
ਓ ਗੱਲ ਤਾਂ ਸੁਣ ਲੈ। ਓ ਕਿੰਨੇ ਦੀ ਹੋਊ ਮਹਾਰਾਜ? ਹਾਂਜੀ, ਪੰਤਾਲੀ ਤੋਂ ਘੱਟ ਨਹੀਂ ਦੇਣੀ।
दो सौ दिया जाएगी फिर।
ਕੀ ਮੰਗਿਆ ਭਾਈ? ਕਿੰਨੇ ਦੀ ਦੇਣੀ ਹੈ ਜਾਇਜ਼ ਹੈ?
मैं मंगी जाए जे आजा।
ਅੱਛਾ ਆ ਜੱਟ ਸਾਲਿਆਂ ਦੇ ਨਾਲ ਰਹਿ ਕੇ ਕੁੱਬਾ ਹੋ ਗਿਆ ਯਾਰ, ਪਤਾ ਨਹੀਂ ਕੀ ਗੱਲ ਆ।
ਇੱਧਰ ਲੜਕੀ ਦਾ ਫੁਲਕਾਰੀ ਪਵਾ ਦੇ ਫਿਰ ਕਿਤੇ ਦੀ ਮਰਜੀ। ਦੱਸਣਾ ਬਾਬਾ, ਤੂੰ ਦੱਸਣਾ ਬਾਬਾ।
ਕੀ ਗੱਲ ਕਰ ਕਹਦੇ ਕਹਿ ਕੀ ਕਹਿਣਾ, ਕਿੰਨੇ ਦੀ ਕਰਦੇ ਸਹੀ?
ਆਪਾਂ ਤਾਂ ਤੁਹਾਨੂੰ ਤਕਾਇ ਤਾਂ ਜਿੰਨੇ ਦੀ ਆਈ ਸੀ ਆਪਾਂ ਸਿੱਧੀ ਗੱਲ ਮੰਡੀ ਕਲਾਂ ਜੀ।
ਕਿਹੜਾ ਪਿੰਡ ਆ ਤੇਰਾ? ਉਹ ਫਸ ਗਿਆ ਤੂੰ ਵੀ ਇੰਨੇ ਮਹਿੰਗੀ ਚ ਥੋੜੂ ਫਸ।
हमने अपना शेयर में दे दो।
ਗੱਲ ਜਾਇਜ਼ ਕਹੋ, ਲੱਖ ਤੋਂ ਅੰਦਰ ਆਉਨੇ ਹੋ? ਠੀਕ ਹੈ ਜੀ।
ਤਾਂ ਬਾਗਮ ਹੋ ਗਿਆ, ਅਗਲੀ ਵਾਰੀ ਮਿਲਣਾ ਬੰਦਾ ਹੱਥ ਖੜਾ।
ਹਾਂਜੀ, ਕੀ ਮੁੱਲ ਆ ਵੀਰ ਜੀ? ਦੋ ਜੀ।
ਦੁੱਧ ਜੇ ਬਾਈ ਲੀਟਰ ਦਾ ਮੈਨੇ ਭਰੇ
ਸਹੀ ਹੈ ਜੀ।
ਹੋਰ ਫਿਰ ਕੋਈ ਗੱਲ ਨਹੀਂ। ਤੁਸੀਂ ਤਾਂ- ਤੁਸੀਂ ਕੀ ਦੱਸ ਕਹਿਤਾ ਕੁਛ?
एक तीस की दे दे।
ਹੈਂ? ਇੱਕ ਦੇਸ਼ ਕੀ ਇੱਕ ਦੇਸ਼ ਕੇ ਲੈ ਜਾਓ, ਉਹ ਬੜਾ ਗੱਲ ਹੈ ਕੋਈ।
दो दो सवा दो के लिए।
ਉਹਨੂੰ ਬੁਲਾਓ ਜੀ ਪਰਚੀ, ਮੈਂ ਤਾਂ ਕਾਦਾ ਲੱਭਦਾ ਫਿਰਦਾ ਉਹ।
ਕਿਹਨੂੰ? ਹਾਂ ਜੀ,
ਆਇਓ ਕਾ ਮੈਂ ਇੱਕ ਪੈਂਹਠ ਦੀ ਲੈ ਜਾ।
ਹੈ ਇੱਕ ਪੰਜ ਦੀ,
ਇੱਕ ਪੈਂਹਠ
ਇੱਕ ਪੈਂਹਠ। ਉਹ ਸੱਠ ਮੰਗੀ ਜਾਂਦਾ, ਰਾਏ ਕਰੋ।
ਕੀ ਕਹਿੰਦਾ ਹੈਗਾ?
ਇਹ ਪੈਂਹਠ ਕਹੀ ਜਾਂਦਾ, ਰਾਏ ਕਰੋ ਪਹਿਲਾਂ ਤਾਂ ਦੋਨੇ ਜਾਣੇ
ਆ ਮਰੀ ਜਾਂਦਾ ਹੈਗਾ, ਸੱਠ ਸੱਠ ਕਰਿਆ ਯਾਰ, ਹੋਰ ਦੱਸ। ਹਾਂ, ਮੰਗ ਮੰਗੀ ਮੰਗ, ਤੂੰ ਮੰਗਦਾ ਸਹੀ, ਕਹਿਣਾ ਕੀ ਹੈ?
ਰਾਏ ਕਰਕੇ ਕਿ ਦੱਸੀਦਾ ਹੁੰਦਾ ਉਹ ਬ- ਇੱਕ ਦੂਜੇ ਨੂੰ ਪਾਟਵਾ ਤਾਂ ਕਹੀ ਜਾਂਦੇ ਹੋ। ਜਾਇਜ਼ ਗੱਲ ਨਾ ਕਹਿ ਵੀ ਐ ਵੇਚਦਾ, ਕਹਿ ਗੱਲ ਐ ਹੋ ਜੂ ਕਿਵੇਂ ਹੋਊ
ਤੂੰ ਕਹਿ ਦੇ ਕੀ ਕਹਿਣਾ, ਪੱਕੀ ਮੰਗ। ਨਹੀਂ ਹੁੰਦੀ। ਹਾਂ, ਉਹ ਕਿੰਨੇ ਹੁੰਦੇ ਆ?
ਦੱਸ।
ਐਂ ਕਹਿੰਦੇ ਆ ਬਾਈ।
ਨਹੀਂ
ਹਾਂ,
ਕਿੰਨੇ ਲੈਣਾ?
ਓਏ ਲਾਈਨ ਸਾਡਾ ਪਾਈ ਤਾਂ
ਵੇਚਣ ਵਾਲੀ ਗੱਲ
ਕਿਵੇਂ ਕਿਵੇਂ ਮੰਗਦਾ?
ਉਹਦਾ ਤੈਨੂੰ ਪਤਾ, ਉਹਦਾ ਕਹਿੰਦਾ ਐ ਲੈ ਦੇ।
ਹਾਂ, ਤੂੰ ਤੂੰ ਮੰਗ, ਕੀ ਕਹਿਣਾ?
ਇੱਕ ਤੈਨੂੰ ਹੋਰ ਦੱਸਦਾ, ਮੈਂ ਮੂਹਰੇ ਆ
ਤੂੰ ਮੂਹਰੇ ਐ, ਤੈਨੂੰ ਮੂਹਰੇ ਜਿਹੜਾ ਭਾ ਕਰਤਾ, ਹੋਰ ਨੂੰ ਜੇ ਕਰਿਆ ਹੋਵੇ ਜੋ ਮਰਜ਼ੀ ਕਰਦੀ।
ਵੀਰ, ਮੈਂ ਤੇਰੀ ਗੱਲ ਨਾਲ ਸਹਿਮਤ ਆ। ਵੇਚਣਾ ਤੂੰ ਆਪਦੇ ਮਾਲ ਮੁੱਲ, ਮੈਂ ਤੈਨੂੰ ਐ ਨਹੀਂ ਕਹਿਣਾ ਵੀ ਮੈਂ ਤੈਨੂੰ ਮਾਰ ਕੇ ਜਾਣਾ।
ਹਾਂ ਹਾਂ, ਨਹੀਂ ਨਹੀਂ,
ਮੈਂ ਤੇਰੀ ਜੇ ਪੁੱਗਦੀ ਹੋਈ ਤਾਂ ਤੂੰ ਲੈ ਕੇ ਜਾਣੀ ਹੈ, ਜੇ ਨਹੀਂ ਪੁੱਗਦੀ ਹੋਈ ਪਿੱਛੇ ਹਟ ਜਾ।
ਹਾਂ, ਉਹ ਗੱਲ ਜਮਾ ਹੋਈ ਕਹਿਦਾ ਬਸ।
ਕਹਿ ਮੇਰਾ ਭਰਾ,
ਇਹ ਵੀ ਇਹਨੂੰ ਤਾਂ ਦੱਸਿਆ ਨਹੀਂ ਜੇ ਕੀ ਕਹੀ ਬੈਠਾ ਹੈ।
ਤੂੰ ਮੈਨੂੰ ਹੁਣ ਕੋਈ ਰਾਹ ਪਾ ਕੇ ਗੱਲ ਕਹਿ ਦੇ ਵੀ ਮੰਗੇ ਆਪਾਂ ਇੱਥੇ ਤੱਕ ਦੇ ਸਕਦੇ।
ਇਹ ਚ ਕੋਈ ਮਾਨਤਾਨ ਹੋ ਜੂ।
ਕਹਿ ਕੀ ਮਾਨਤਾ ਨਾ ਕਹਿ।
ਆਹ ਮਾਨਤਾਨ ਛੱਡ ਦਾਂਗੇ ਤੈਨੂੰ, ਇਹ ਇਹ ਬਾਹਲੀ ਵੱਡੀ ਗੱਲਬਾਤ ਨਹੀਂ। ਇਹਨੂੰ ਦੱਸਿਆ ਨਹੀਂ ਅਜੇ ਮੈਂ ਤਾਂ, ਹੋਰ ਦੱਸ। ਖਸਮ ਵਾਲੀ ਗੱਲ ਹੈ।
ਕੀ ਹਾਲ ਆ ਵੀ?
ਆ ਕੀ ਮੰਗਿਆ ਬੂਰੀ ਦਾ ਭਲਾਣਾ? ਕਿਹੜੀ ਦਾ ਜੀ? ਬੂਰੀ ਦਾ। ਬੂਰੀ ਦਾ ਸੱਤਰ ਜੀ। ਖੋਲੇਗਾ ਮਾੜੀ ਜੀ? ਹਾਂ, ਸਾਰੀ ਖੋਲ ਦਾਂਗੇ ਮਾੜੀ। ਸਾਡੀ ਮੰਨ ਲਓਗੇ ਤੁਸੀਂ?
ਕੀ ਬੋਲੇ?
ਮੈਂ ਕਿਹਾ ਸਾਡੀ ਕਿਹੜਾ ਤੁਸੀਂ ਮੰਨ ਲਓਗੇ?
ਹਾਂ, ਦੋ ਵੀਹ।
ਸੇਠ ਦੁੱਧ ਤਾਂ ਇੱਥੇ ਹੀ ਆ ਕੇ ਤਿਆਰ ਹੁੰਦਾ ਹੈ।
ਹਾਂ ਵੀ ਵਿੱਕੀ, ਕਿਵੇਂ ਆ ਬਾਈ?
ਇਹ ਸੱਤਰ ਮੰਗਤਾ।
ਮੰਗੀ ਜਾਣ ਦੇ ਇੱਕ ਸੱਤਰ ਮੰਗ ਕਿਹਾ
ਮੈਂ ਸਾਰੀ ਦੇ ਦੀ ਔਰ ਸਾਰੀ ਦੇ ਦੀ ਐਨ ਖਾਲੀ ਕਰ ਲੈ।
ਜਿਵੇਂ ਮੈਂ ਕਹਿੰਦਾ ਕਰ ਦਿਆਂ।
ਹਾਂ ਨਾ, ਦੇਸੀ ਬੰਦੇ
ਦੇਸੀ ਆ ਤਾਂ ਦੇਸੀ ਦੇ ਚਾਲੀ ਦੀ ਕਿਹਾ।
ਕਦੇਗਾ ਨਾ।
ਕਿੰਨੇ ਦੀ ਕਿਹਾ ਤੂੰ ਬਈ?
ਗੁਰੂ उन बंदे ने कुछ कहने पे हैं दूर गया बड़ा।
लगा बच्चा ढूंढ के यहाँ से
हाँ नहीं नहीं
ਦੇਖ ਲੈ ਫਿਰ, ਸਹੀ ਹੈ, ਤੂੰ ਵੀ ਮੰਨ ਲੈ। ਸਿਆਣੇ ਬੰਦੇ ਹੋ, ਕੋਈ ਉਹ ਨਹੀਂ ਹੈ। ਜੇ ਤਾਂ ਕੋਈ ਗੱਲ ਹੈ ਤਾਂ ਛੱਡ ਦਿਓ, ਨਹੀਂ ਤੁਹਾਡੀ ਮਰਜ਼ੀ
ਬਾਈ ਮੈਂ ਇਸ
दूर गया
ਹੈ ਜੀ।
ਬਈ ਮੈਂ ਇਸ ਲਈ ਵੀ ਯਾਦ ਰੱਖਣ ਵਾਲੀ ਮੈਂ ਹੈ, ਘਰੇ ਆ ਜਿਓ, ਲੈਣ ਡਰੈਸ ਲੈ ਜਾਓ, ਉਰੇ ਲਿਓ ਨਾ।
क्यों का ले दी चाहे
ਮੈਂ ਤੁਹਾਡੀ ਗੱਲ ਨੂੰ ਸਮਝਦਾ। ਕਿਹੜਾ ਹੁਣ ਤੁਹਾਡੇ ਕੋਲੇ ਜਾਊ? ਹੁਣ ਇੱਥੋਂ ਆਈ ਨਾ, ਜਿਹੜਾ ਲਊਗਾ ਘਰੇ ਜਾ ਕੇ ਕੌਣ ਲਊ?
एक मैं इसमें कौन है।
ਆ ਥੰਨੀ ਖੜਾ ਬਾਈ ਸਾਈਡ ਤੋਂ ਹੋ ਲਈ ਹੈ ਆਖਰੀ ਸਵਾਬ।
ਕਹਿ ਤਾਂ ਕਹਿ ਤਾਂ ਦੇ, ਦੇਖ ਲੂੰ ਜੇ ਜਾਂਦਾ ਹੋਇਆ ਠੀਕ ਆ, ਨਹੀਂ
ਬਾਹਲੇ ਦੂਰ ਆ।
ਕੱਟੀ ਤੋਂ ਰੋਕ ਲਈ
ਸ਼ੌਕੀ ਜੀ, ਕੀ ਹਾਲ ਆ?
ਪੱਕੀ ਗੱਲ ਕਰ, ਕੱਚੇ ਬੰਦਿਆਂ ਨਾਲ ਕਿਉਂ ਕੱਚੀਆਂ ਗੱਲਾਂ ਕਰਦਾ?
ਕਿਦਾ ਨੱਬੇ ਲੈ ਲੈ।
ਪੱਕੇ ਬੰਦਿਆਂ ਨਾਲ ਕੱਚੀਆਂ ਗੱਲਾਂ ਕਿਉਂ ਕਰਦਾ?
ਕੱਟੀ ਛੱਡ ਦੇਂਗੇ।
ਕਿੰਨੇ ਦੀ ਲੈਣਾ?
ले ले वो तू तो पचास के दे दे पचास।
ਉਹ ਅਗਲਾ ਟੁੱਟੇ ਵੀ ਡੇਢ ਤੇ ਖੜਾ ਅਗਲਾ।
दो खड़ा है खड़ा ये छीन लिया पैसे
ਲੈ ਕੇ ਜਾਣੀ ਆ, ਤੇਰੀ ਜਾਨ ਆ ਮੈਂ।
पूरी गुट्टी हिम्मत के
ਦੇਖ ਲੈ ਯਾਰ, ਜਿਵੇਂ ਮੈਂ ਕਹਿੰਦਾ ਉਵੇਂ ਮੰਨ ਲੈ ਮੇਰੀ ਗੱਲ ਨੂੰ।
ਮੰਨਣ ਵਾਲੀ ਨਹੀਂ, ਮੈਂ ਕਹਿ ਨਾ ਮੰਗਿਆ।
ਕੀ ਬੋਲਤਾ ਮੰਗੇ ਦਾ?
ਕਰਨ
ਘਾਟਾ ਪੈਂਦਾ ਇਹਨੂੰ ਹਜੇ,
ਮੈਂ ਉਹ
ਕਰਨ
ਹਜੇ ਘਾਟਾ ਪੈਂਦਾ।
ਠੋਕ ਦੇ ਬੰਦੇ।
ਨਹੀਂ ਹੁੰਦਾ, ਘਾਟਾ ਬੜਾ ਪੈਂਦਾ, ਬੜਾ ਘਾਟਾ।
ਮੰਨ ਲਾ, ਮੰਨ ਲਾ, ਨਹੀਂ ਪੈਂਦਾ।
ਮੈਂ ਘਾਟਾ ਪੈਂਦਾ ਜਾਂ ਨੇਲ ਵਾਲਾ ਇਹਦੀ ਗੱਲ
ਪੈਂਦਾ। ਅਸੀਂ ਵੈਸੀ ਗੱਲਾਂ ਕਰਦੇ ਸੀਗੇ।
ਬਸ ਆਪਾਂ ਤੇਰੇ ਗੱਪ ਮਾਰਦੇ, ਉਹ ਤਾਂ ਹੈਗੀ ਆ।
ਹਾਂ,
ਆਏ ਲੈਤੀ ਆ ਦੀ ਢਿੱਡ ਢਿੱਡ ਦੀ ਢਿੱਡ ਦੀ ਗੱਲ ਹੀ ਗੱਲ। ਸੱਤ ਲੱਖ ਦੀ ਉੱਥੇ ਪਿੰਡ 'ਚ ਗਿਆਰਾਂ ਲੱਖ ਪਾਇਆ ਪਿਆ, ਲੋਕ ਉਹੀ ਹਾਲ ਮੁੱਲ ਚੱਕੀ ਜਾਂਦੇ।
ਉਹ ਜਿਹੜੀ ਧਨੌਲੇ ਵਾਲੀ,
ਉਹਨੇ ਹਾਹਾਕਾਰ ਮਚਾਤੀ ਪਿੰਡਾਂ 'ਚ।
ਉਹ ਵਧੀਆ ਗੱਲ ਨੇ। ਚਾਰ ਚਾਰ ਦੇ ਦੇ।